ਬਸ ਬੇਟਾ, ਬਸ। ਥੋੜੇ ਥੋੜੇ ਥੱਲੇ ਹੋ ਜਾਓ ਬੇਟਾ, ਥੋੜੇ।
ਬਛੇਰਾ ਸਿਕੰਦਰ, ਮਾਲਕ ਦਾ ਨਾਮ ਹੈ ਜੀ ਸੋਨੂ ਜੀ।
ਸਿਕੰਦਰ, 10ਵਾਂ ਨੰਬਰ।
ਸਿਕੰਦਰ ਨੂੰ ਲੈ ਆਓ ਜੀ, ਸਿਕੰਦਰ ਕਿਹੜਾ ਹੈ?
ਧੁੰਦ ਹੀ ਬਾਹਲੀ, ਦਿਖਦਾ ਨਹੀਂ।
10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਸਿਕੰਦਰ ਨੇ।
ਲਈ ਆਉਂਦੇ ਆ।
ਜਿਹਦਾ ਆਇਆ ਹੋਵੇ, ਉਹ ਇੰਨੀ ਹੌਲੀ ਨਹੀਂ ਲਿਆਉਂਦਾ ਹੁੰਦਾ।
ਉਹ ਦੇ।
ਲੈ ਆਓ ਬਾਈ ਜੀ, ਲੈ ਆਓ।
ਕਿਹਾ ਸੀ ਨਾ ਤੈਨੂੰ।
ਹਾਂ, 10ਵੇਂ ਤੇ ਆਇਆ।
ਬਾਈ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਕਿਹੜਾ ਪਿੰਡ ਆ? ਘੋੜਾ ਆਲੀਸ਼ਾਨ ਦਾ ਬੱਚਾ ਉਹ, ਤੇ ਉਹ ਪੰਜਾਬ 'ਚ ਹੀ ਪੈਦਾ ਹੋਇਆ ਸੀ, ਬਾਦਲ ਸਾਹਿਬ ਦੇ ਘਰੇ। ਲਓ ਜੀ, ਲਓ। ਬਾਈ ਜੀ ਆਏ ਨੇ ਜੀ ਭੈਣੀ ਸਾਹਿਬ ਤੋਂ। ਬਹੁਤ ਮੁਬਾਰਕ ਜੀ ਇਹਨਾਂ ਨੂੰ, ਬਹੁਤ ਮੁਬਾਰਕ। ਜਤਿਨ ਭਾਜੀ ਨੂੰ ਵੀ ਮੁਬਾਰਕ। ਰੁਦਰਾ ਰਿਤੇਸ਼ ਚੌਧਰੀ ਜੀ।
ਰੁਦਰਾ।
ਮੈਂ ਰਿਤੇਸ਼ ਭਾਈ ਸਾਹਿਬ ਨੂੰ ਬੇਨਤੀ ਕਰਦਾ ਜੀ, ਪਲੀਜ਼ ਰਿੰਗ ਚ ਆਉਣ ਉਹ ਰਿਤੇਸ਼ ਚੌਧਰੀ ਜੀ। ਰਿਤੇਸ਼ ਚੌਧਰੀ ਸਾਹਿਬ ਮੇਰੀ ਆਵਾਜ਼ ਸੁਣਦੇ ਆ ਜੀ, ਕਾਈਂਡਲੀ ਰਿੰਗ ਚ ਆਓ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਲਈ ਤੁਹਾਡੀ ਜ਼ਰੂਰਤ ਹੈ ਸਰ।
ਨਹੀਂ, ਇਹ ਹੋਰ ਆ ਤਾਂ ਉਹ ਆ।
ਬਹੁਤ ਮੁਬਾਰਕਾਂ ਜੀ।
ਤੇਰਾ। ਨਹੀਂ, ਆ ਨਾਲੇ ਤੇਰੇ ਉਹਨਾਂ ਦਾ ਨਹੀਂ।
ਰਿਤੇਸ਼ ਚੌਧਰੀ ਜੀ ਜੇ ਆਵਾਜ਼ ਸੁਣਦੇ ਆ ਜੀ, ਮੁਬਾਰਕ ਉਹਨਾਂ ਨੂੰ। ਇਹ ਉਹਨਾਂ ਦਾ। ਬਹੁਤ ਮੁਬਾਰਕ ਜੀ ਬਾਈ ਜੀ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਮੁਬਾਰਕ ਤੁਹਾਨੂੰ ਜੀ, ਬਹੁਤ ਮੁਬਾਰਕ। ਆਓ ਜੀ, ਪਲੀਜ਼।
ਆ ਆਇਆ ਨੌਵੇਂ ਤੇ ਜੀ। ਧੁੰਦ ਬਾਹਲੀ ਆ।
ਇਸ ਰਿੰਗ ਦੇ ਸਪਾਂਸਰ ਵੀ ਇਹ ਨੇ ਜੀ। ਤੇ ਕਈਆਂ ਨੂੰ ਇਹ ਲੱਗਦਾ ਵੀ ਪੈਸੇ ਦੇ ਜ਼ੋਰ ਤੇ ਇਨਾਮ ਖਰੀਦੇ ਜਾਂਦੇ ਆ, ਤੇ ਬਾਈ ਜੀ ਨੇ ਇਹ ਰਿੰਗ ਸਪਾਂਸਰ ਕੀਤੀ ਹੈ ਤੇ ਪੋਜੀਸ਼ਨ ਇਹਨਾਂ ਦੀ ਨੌਵੀਂ ਆਈ ਹੈ ਜੀ। ਨੇੜੇ ਰਹੋ ਸਾਡੇ।
ਉਹਨਾਂ ਦੇ ਹੀ ਬਣ। ਇਹ ਨੌਵੇਂ ਨੰਬਰ ਤੇ ਆਇਆ ਜੀ।
ਪਲੀਜ਼। ਅੱਠਵੀਂ ਪੋਜੀਸ਼ਨ ਹਾਸਲ ਕਰੀ ਹੈ ਜੀ ਬਛੇਰਾ ਰਤਨਜੀਤ, ਲਾਲ ਰਤਨ ਘੋੜੇ ਦਾ ਬੱਚਾ ਹੈ ਤੇ ਇਹਦੇ ਮਾਲਕ ਨੇ ਜੀ ਸਰਦਾਰ ਗੁਰਚਰਨ ਸਿੰਘ ਜੀ। ਬਾਈ ਜੀ, ਲੈ ਕੇ ਆਓ ਜੀ ਲਾਲ ਰਤਨਜੀਤ ਨੂੰ। ਤੇ ਬਾਈ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮਾੜਾ ਜਿਹਾ ਐਂ ਦੱਸੋ ਵੀ ਇਹ ਬਛੇਰੇ ਨਾਲ ਐਤਕੀ ਤੁਸੀਂ ਕਿੰਨੇ ਕੰਪੀਟੀਸ਼ਨ ਲੜੇ ਆ?
ਇਹਨਾਂ ਨੇ ਐਤਕੀ 3 ਕੰਪੀਟੀਸ਼ਨ ਲੜੇ ਆ ਜੀ। ਇਹਨਾਂ ਦਾ ਮੈਨੂੰ ਫੋਨ ਆਇਆ ਵੀ ਅਸੀਂ ਸਾਡੇ ਬਸ਼ੇਰੇ ਦਾ ਕੀ ਕਰੀਏ, ਕੰਪੀਟੀਸ਼ਨ ਜਾਈਏ ਜਾਂ ਨਾ ਜਾਈਏ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈ ਜੀ ਤਕੜੇ ਹੋ ਕੇ ਜਾਓ, ਹਾਰਨਾ ਸਿੱਖ ਕੇ ਆਓ। ਤੇ ਗਏ ਪਰ ਜਿੱਤ ਕੇ ਆਏ। ਤੇ ਇਹਨਾਂ ਨੂੰ ਜਿਹੜੀ ਵੀ ਪੋਜੀਸ਼ਨ ਮਿਲੀ ਇਹਨਾਂ ਨੇ ਉਹ ਖਿੜੇ ਮੱਥੇ ਸਵੀਕਾਰ ਕਰੀ ਹੈ ਜੀ। ਲਾਲ ਰਤਨ ਘੋੜੇ ਦਾ ਬੱਚਾ ਇਹ ਰਤਨਜੀਤ, ਤੇ ਇਹਨਾਂ ਦੇ ਘਰ ਦੀ ਪੈਦਾਇਸ਼ ਹੈ। ਭਾਜੀ ਆ ਜਾਓ ਰਿਤੇਸ਼ ਭਾਜੀ। ਬਸ਼ੇਰਾ ਰਤਨਜੀਤ। ਕੀਤੀ ਹੈ ਜੀ ਬਸ਼ੇਰਾ ਦਿਲਸ਼ੇਰ।
ਸੱਤਵੀਂ ਪੋਜੀਸ਼ਨ।
ਮਾਲਕ ਨੇ ਜੀ ਸਰਦਾਰ ਅਵਤਾਰ ਸਿੰਘ ਜੀ।
ਉਹ ਆ ਗਏ।
ਬਸ਼ੇਰਾ ਦਲੇਰ ਦਿਲਸ਼ੇਰ, ਦਿਲਸ਼ੇਰ ਸਰਦਾਰ ਅਵਤਾਰ ਸਿੰਘ ਜੀ। ਹਾਂਜੀ ਬਾਈ, ਕੀ ਹਾਲ ਹੈ? ਇਹਨਾਂ ਦਾ ਪਿੰਡ ਹੈ ਜੀ ਕੌਂਕੇ। ਦਿਲਬਾਗ ਘੋੜੇ ਦਾ ਬੱਚਾ ਹੈ, ਪਿੰਡ ਇਹਨਾਂ ਦਾ ਕੌਂਕੇ ਹੈ। ਲਓ ਬਾਈ ਜੀ, ਸਟੇਜ ਦੇ ਨੇੜੇ ਲੈ ਕੇ ਜਾਓ, ਲਿਆਓ ਜੀ ਟਰੋਫੀ ਦਿਓ ਇਹਨਾਂ ਨੂੰ। ਬਹੁਤ ਮੁਬਾਰਕਾਂ ਜੀ।
ਬਹੁਤ ਚੰਗਾ ਬੱਚਾ।
ਪਿੰਡ ਇਹਨਾਂ ਦਾ ਕੌਂਕੇ ਹੈ। ਕੌਂਕੇ ਦਾ ਜ਼ਿਕਰ ਗੀਤਾਂ 'ਚ ਵੀ ਅਕਸਰ ਆਉਂਦਾ ਹੈ। ਮੋਦਨ ਕੌਂਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰਾ ਸੁੱਚਾ। ਮਾਲਕ ਦਾ ਨਾਮ ਹੈ ਜੀ ਸਰਦਾਰ ਗੁਰਜੀਤ ਸਿੰਘ ਜੀ। ਛੇਵੀਂ ਪੋਜੀਸ਼ਨ। ਖੜੇ ਰਹੋ, ਕੋਈ ਨਹੀਂ, ਜਿੱਤ ਹਾਰ ਲੱਗਦੀ ਹੁੰਦੀ ਹੈ, ਕੋਈ ਗੱਲ ਨਹੀਂ। ਲਓ ਬਾਈ ਜੀ, ਆ ਲਓ ਜੀ ਛੇਵੇਂ ਨੰਬਰ ਨੂੰ ਟਰੋਫੀ। ਕੋਈ ਗੱਲ ਨਹੀਂ ਵੀਰੇ।
ਪਹਿਲੇ ਨੰਬਰ ਤੇ ਆਇਆ। ਹਾਂ, ਨਹੀਂ ਆਪਾਂ ਨੂੰ ਪਤਾ ਨਹੀਂ, ਸੁਣਿਆ ਹੀ ਆ ਹੋਰ ਨਾ।
ਅੰਬਾ, ਮਾਲਕ ਨੇ ਜੀ ਰਸ਼ਦੀਪ ਸਿੰਘ ਜੀ।
ਅੰਬਾ।
ਅੰਬਾ ਨੂੰ ਲੈ ਆਓ ਜੀ ਅੱਗੇ। ਪਿਓ ਇਹਦਾ ਜ਼ੋਰਾਵਰ ਤੇ ਦਾਦਾ ਇਹਦਾ ਕਾਲਾ ਕਾਂਟਾ। ਸਟੱਡ ਫਾਰਮ ਦਾ ਨਾਮ ਹੈ ਜੀ ਬਿਗ ਬ੍ਰਦਰ ਸਟੱਡ ਫਾਰਮ।
ਦਾਦਾ, ਜ਼ਿਲ੍ਹਾ ਲੁਧਿਆਣਾ। ਬਾਈ ਰਿਤੇਸ਼ ਚੌਧਰੀ ਜੀ, ਪਲੀਜ਼ ਨੇੜੇ ਰਹੋ ਜੀ, ਇਨਾਮ ਵੰਡਵਾ ਦਿਓ ਸਾਡੇ। Thank you very much. ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਅਨੰਤ ਰਾਜ, ਸਰਦਾਰ ਹਰਪ੍ਰਤਾਪ ਸਿੰਘ ਜੀ। ਅਨੰਤ ਰਾਜ ਨੂੰ ਨੇੜੇ ਲੈ ਕੇ ਆਓ ਜੀ, ਤੁਸੀਂ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ। ਵਛੇਰਾ ਅਨੰਤ ਰਾਜ। ਇਹ ਵਛੇਰੇ ਦਾ ਨਾਮ ਹੈ ਜੀ ਅਨੰਤ ਰਾਜ। ਇਹ ਬਾਈ ਜੀ ਦਾ ਹਰਕਿੰਦਰ ਅਯਾਲੀ ਜੀ ਤੇ ਮਨਪ੍ਰੀਤ ਅਯਾਲੀ ਜੀ, ਉਹਨਾਂ ਦਾ ਘੋੜਾ ਹੈ। ਸਟੱਡ ਫਾਰਮ ਇਹਨਾਂ ਦਾ ਅਯਾਲੀ ਚ ਹੈ ਜੀ। ਬਹੁਤ ਸ਼ੌਕੀਨ ਨੇ ਇਹ ਘੋੜਿਆਂ ਦੇ, ਘੋੜ ਸਵਾਰੀ ਦੇ। ਪੂਰੀ ਫੈਮਿਲੀ ਨੂੰ ਬੜਾ ਸ਼ੌਕ ਹੈ। ਆ ਜਾਓ ਬਾਈ ਜੀ, ਪਲੀਜ਼ ਪ੍ਰਾਈਜ਼ ਲੈ ਲਓ। ਆ ਸਰਟੀਫਿਕੇਟ ਵੀ ਲੈ ਲਿਓ ਜੀ। ਬਹੁਤ ਮੁਬਾਰਕਾਂ ਬਾਈ ਜੀ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰਾ ਪਠਾਨ, ਮਾਲਕ ਨੇ ਰਸ਼ਦੀਪ ਸਿੰਘ ਜੀ ਗਰੇਵਾਲ, ਬਿਗ ਬ੍ਰਦਰ ਸਟੱਡ ਫਾਰਮ, ਪਿੰਡ ਦਾਦ, ਜ਼ਿਲ੍ਹਾ ਲੁਧਿਆਣਾ। ਘੰਟੇ ਦਾ ਬੱਚਾ ਜੀ ਵਛੇਰਾ ਪਠਾਨ। ਪਿੱਛੇ ਹੋ ਜਾਓ, ਪਠਾਨ ਹਲੇ ਤਾਜੀ ਤਾਜੀ ਫਿਲਮ ਆ ਕੇ ਗਈ ਹੈ।
ਚੰਗਾ ਯਾਰ ਬੱਚਾ।
ਲਓ ਜੀ, ਸਰਟੀਫਿਕੇਟ ਤੇ ਟਰੋਫੀ ਪਠਾਨ ਦੀ ਦੇ ਦਿਓ। ਹਿੰਮਤ ਜੀ, ਕਾਕਾ ਜੀ, ਸਰਟੀਫਿਕੇਟ।
ਨੱਚ ਨੱਚ ਦਿਖਾਉਂਦਾ ਨਾ।
ਦੂਜੀ ਪੋਜੀਸ਼ਨ
ਦੂਜੀ ਪੋਜੀਸ਼ਨ, ਰੁਸਤਮ ਦੂਜੇ ਨੰਬਰ ਤੇ ਹੈ ਨਾ।
ਵਛੇਰਾ ਰੁਸਤਮ, ਮਾਲਕ ਨੇ ਜੀ ਸਰਦਾਰ ਕੁਲਦੀਪ ਸਿੰਘ ਸੰਧੂ ਸਾਹਿਬ।
ਬਹੁਤ ਚੰਗਾ ਬੱਚਾ।
ਕਿਹੜਾ ਪਿੰਡ ਹੈ ਬਾਈ ਜੀ ਤੁਹਾਡਾ? ਇਹਨਾਂ ਦਾ ਪਿੰਡ ਹੈ ਜੀ ਬਰਗਾੜੀ। ਤੇ ਕਿਹੜੇ ਘੋੜੇ ਦਾ ਬੱਚਾ ਬਾਈ ਜੀ? ਓਕੇ। ਇਹਦਾ ਪਿਓ ਹੈ ਜੀ ਆਲਮ, ਜਿਹੜਾ ਕ੍ਰਿਸ਼ਨ ਚਾਰ ਅੰਕਿਤ ਦੇ ਪਿੰਡ ਹੈ। ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ, ਬਹੁਤ ਮੁਬਾਰਕਾਂ। ਨੰਬਰ ਦੀ ਟਰੋਫੀ ਦਿਓ ਜੀ।
ਬਛੇਰਾ ਰੁਸਤਮ ਬਰਗਾੜੀ, ਬਛੇਰਾ ਪੋਰਸ।
ਪਹਿਲਾ ਨੰਬਰ।
ਮਾਲਕ ਦਾ ਨਾਮ ਹੈ ਜੀ ਰਾਜਕੁਮਾਰ।
ਭਲਵਾਨਾਂ ਵਾਲਾ।
ਬਹੁਤ ਮੁਬਾਰਕਾਂ ਜੀ ਇਹਨਾਂ ਨੂੰ, ਬਾਈ ਜੀ ਨੂੰ ਬਹੁਤ ਮੁਬਾਰਕਾਂ। ਕਿਹੜੀ ਜਗ੍ਹਾ ਤੋਂ ਆਏ ਹੋ ਭਾਈ ਸਾਹਿਬ? ਸੋਨੀਪਤ, ਹਰਿਆਣਾ। ਇਹ ਹਰਿਆਣਾ ਤੋਂ ਆਏ ਨੇ ਜੀ, ਸੋਨੀਪਤ ਤੋਂ, ਤੇ ਇਹਨਾਂ ਨੂੰ ਬਹੁਤ ਮੁਬਾਰਕ। ਕਿਹੜੇ ਘੋੜੇ ਦਾ ਬੱਚਾ ਭਾਈ ਸਾਹਿਬ? ਕਿਹੜੇ ਘੋੜੇ ਦਾ ਬੱਚਾ? ਦੇਵਰਤਨ ਘੋੜੇ ਦਾ ਬੱਚਾ ਜੀ ਇਹ ਪੋਰਸ। ਇਹ ਹਰਿਆਣੇ ਤੋਂ ਆਏ ਆ ਜੀ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ। ਉੱਪਰ ਨਾ ਜੀ।
इधर देखो जी, इधर।
ਥੋੜਾ ਥੋੜਾ ਥੱਲੇ ਹੋ ਜਾਓ।